ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਅੱਜ ਸਵੇਰ ਸਵੇਰ ਬਣ ਰਿਹਾ ਸੀਗਾ ਸੂਜੀ ਦਾ ਹਲਵਾ ਤੇ ਨਾਲ ਰੋਟੀ ਸਬਜ਼ੀ ਵੀ ਸੀ ਤੇ ਨੀਤੂ ਨੂੰ ਬਹੁਤ ਪਸੰਦ ਆਗਾ, ਸਿਸਟਰ ਦੀ ਜਿਹੜੀ ਬੇਟੀ ਆ ਉਹਨੂੰ। ਫਿਰ ਮੈਂ ਨਾਲ ਹੀ ਬਣਾਤਾ ਸੀ ਕਿਉਂਕਿ ਛੁੱਟੀਆਂ ਚੱਲ ਰਹੀਆਂ ਨੇ, ਬੱਚਿਆਂ ਨੂੰ ਕੁਛ ਨਾ ਕੁਛ ਘਰੇ ਬਣਾ ਕੇ ਦਿੰਦੇ ਰਹਿੰਦੇ ਆਂਗੇ। ਦੇਸੀ ਘਿਓ ਦਾ ਬਣਾਇਆ ਸੀਗਾ। ਸੂਜੀ ਪਾਤੀ ਵਿੱਚ, ਫੂਡ ਕਲਰ ਪਾਉਂਗੀ ਥੋੜ੍ਹਾ ਜਿਹਾ, ਉਹਦੇ ਨਾਲ ਥੋੜ੍ਹਾ ਜਿਹਾ ਕਲਰ ਵਧੀਆ ਆ ਜਾਂਦਾ। ਇਹਦੇ ਵਿੱਚ ਮੈਂਨੇ ਪਾਇਆ ਹੈਗੇ ਦਾਖਾਂ ਤੇ ਸੌਗੀ ਤੇ ਨਾਰੀਅਲ ਕੱਟ ਕੇ ਪਾਇਆ ਹੈਗਾ। ਚੰਗੀ ਤਰ੍ਹਾਂ ਬਰਾਊਨ ਜਿਹਾ ਕਰ ਦਿੰਦੇ ਹਾਂ ਇਹਨੂੰ ਤੇ ਉਸ ਤੋਂ ਬਾਅਦ 'ਚ ਥੋੜ੍ਹਾ ਜਿਹਾ ਫੂਡ ਕਲਰ ਪਾਤਾ। ਇਹ ਯੈਲੋ ਕਲਰ, ਮੇਰੇ ਕੋਲ ਸਾਰੇ ਤਰ੍ਹਾਂ ਦੇ ਫੂਡ ਕਲਰ ਹੁੰਦੇ ਨੇ। ਮੈਂ ਜ਼ਿਆਦਾਤਰ ਜਿਹੜਾ ਹੁੰਦਾ ਪ੍ਰਸ਼ਾਦ ਜਾਂ ਦੇਗ, ਜੋ ਵੀ ਸੂਜੀ ਦਾ ਪ੍ਰਸ਼ਾਦ ਕਹਿੰਦੇ ਹਾਂ ਅਸੀਂ ਤਾਂ, ਅਤੇ ਉਹਦੇ ਵਿੱਚ ਮੈਂ ਮਤਲਬ ਯੈਲੋ ਕਲਰ ਪਾਉਂਦੀ ਹੁੰਦੀ ਹਾਂ। ਚੀਨੀ ਪਾਤੀ ਮਿੱਠੇ ਦੇ ਮੁਤਾਬਕ, ਥੋੜ੍ਹਾ ਮਿੱਠਾ ਅਸੀਂ ਘੱਟ ਹੀ ਖਾਂਦੇ ਹਾਂ। ਅਤੇ ਨਾਲ ਪਾਤਾ ਗਰਮ ਪਾਣੀ। ਜਿਹੜਾ ਰਿਐਕਸ਼ਨ ਜਿਹਾ ਹੁੰਦਾ ਹੁੰਦਾ ਇਹਦਾ ਤੜਕ ਤੜਕ ਕੇ ਜੇ ਬਹੁਤ ਜ਼ਿਆਦਾ ਹੁੰਦਾ ਗਾ ਵੀ ਪੈ ਜਾਂਦਾ ਹੁੰਦਾ ਕਈ ਵਾਰ ਉੱਪਰ। ਮੈਂ ਤਾਂ ਕੁਕਿੰਗ ਜਿਹੜੀ ਹੈ ਜੀ ਫਾਸਟ ਕਰਦੀ ਹਾਂ, ਇਸ ਕਰਕੇ ਮੈਨੂੰ ਥੋੜ੍ਹੀ ਦਿੱਕਤ ਆ ਜਾਂਦੀ, ਮੇਰਾ ਹੱਥ ਪੈਰ ਵੀ ਮਚਾ ਲੈਂਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ 'ਚ ਪਾ ਤੇ ਮੇਰੇ ਖੋਪਾ ਅਤੇ ਦਾਖ, ਕਿਉਂਕਿ ਇਹ ਵੀ ਥੋੜ੍ਹਾ ਜਿਹਾ ਵੀ ਗਰਮ ਜਿਹੇ ਦੇ ਵਿੱਚ ਵਧੀਆ ਉਹ ਹੋ ਜਾਣਗੇ, ਭੁੱਜ ਜਿਹੇ ਜਾਣਗੇ। ਉਸ ਤੋਂ ਬਾਅਦ ਮੈਂ ਕਵਰ ਕਰਤਾ ਸੀ। ਅਤੇ ਆਹ ਸੀਗਾ ਅੱਜ ਸਾਡਾ ਬ੍ਰੇਕਫਾਸਟ। ਉਸ ਤੋਂ ਬਾਅਦ ਸਾਹਿਲ ਦੇ ਸਕੂਲ 'ਚ PTM ਸੀਗਾ ਅਤੇ ਅਸੀਂ PTM attend ਕਰਕੇ ਆ ਗਏ ਸੀ। ਤੇ ਸਾਹਿਲ ਦੇ ਸਕੂਲ ਦਾ ਜਿਹੜਾ ਦ੍ਰਿਸ਼ ਹੈਗਾ ਉਹ ਆ। ਅਤੇ ਬਾਅਦ 'ਚ ਮੈਨੇ ਫੋਟੋਆਂ ਖਿੱਚੀਆਂ ਸਾਹਿਲ ਦੀਆਂ। ਇਹ ਬੱਚਿਆਂ ਦੇ ਉਹਦੇ ਵਾਸਤੇ ਲਗਾਇਆ ਸੀ ਉਹਨਾਂ ਨੇ, ਸਕੂਲ ਵਾਲਿਆਂ ਨੇ। ਕਾਫੀ ਮਤਲਬ ਵੱਡਾ ਸਕੂਲ ਹੈਗਾ ਇਹ। ਅਤੇ ਸਾਹਿਲ ਦਾ ਰਿਜਲਟ ਵੀ ਵਧੀਆ ਆਇਆ ਸੀ। ਉਹ ਖੁਸ਼ ਸੀਗੀ ਬਹੁਤ ਜ਼ਿਆਦਾ, ਧੁੱਪ ਪੈ ਰਹੀ ਆ ਉਹਦੇ ਫੇਸ 'ਤੇ। ਅਤੇ ਉਸ ਤੋਂ ਬਾਅਦ 'ਚ ਅਸੀਂ ਚਲੇ ਗਏ ਸੀਗੇ ਸਮਾਨ ਲੈਣ ਕੈਂਟੀਨ। ਲੈ ਕੇ ਗਰੋਸਰੀ ਅਸੀਂ ਵਾਪਸ ਆ ਰਹੇ ਸੀਗੇ। ਬੱਚਿਆਂ ਨੇ ਚਾਕਲੇਟ ਤੇ ਜਿਹੜੇ ਸੀਗੇ ਉਹ ਟੇਢੇ ਮੇਢੇ ਉੱਥੇ ਖੋਲ੍ਹ ਲਏ ਸੀ। ਉਸ ਤੋਂ ਬਾਅਦ 'ਚ ਇੱਕ ਗੱਡੀ ਕੰਮ 'ਤੇ ਛੱਡਤੀ ਸੀ ਅਸੀਂ ਤੇ ਘਰ ਵਾਲੀ ਜਿਹੜੀ ਘਰੇ ਖੜ੍ਹੀ ਸੀ ਉਹ ਲੈ ਕੇ ਗਏ ਸੀਗੇ। ਤੇ ਬੱਚਿਆਂ ਨੂੰ ਭੁੱਖ ਲੱਗੀ ਸੀਗੀ, ਸੁਬਾਹ ਵੀ ਅਸੀਂ ਕੁਛ ਖਾ ਕੇ ਨਹੀਂ ਆਏ ਸੀਗੇ। ਤੇ ਫਿਰ ਸਾਰਿਆਂ ਨੇ ਅਸੀਂ ਨੇ ਕਰਿਆ ਦੁਪਹਿਰ ਦਾ ਲੰਚ। ਇਹਦੇ ਵਿੱਚ ਅਸੀਂ ਨੇ ਛੋਲੇ ਕੁਲਚੇ ਖਾਏ ਸੀਗੇ। ਉਸ ਤੋਂ ਬਾਅਦ ਆ ਗਏ ਸੀਗੇ, ਤੇਲ ਕਰਵਾਉਣਾ ਸੀਗਾ ਫਿਲ।
ਇਹ ਕਾਫੀ ਵੱਡਾ ਆਇਲ ਰਿਫਾਈਨਰੀ ਕੋਲੇ ਹੈਗਾ ਜਿਹੜਾ ਪੈਟਰੋਲ ਪੰਪ ਹੈਗਾ। ਇੱਥੋਂ ਅਸੀਂ ਨੇ ਤੇਲ ਕਰਵਾ ਲਿਆ ਸੀਗਾ, ਕਿਉਂਕਿ ਗੱਡੀ ਦੇ ਵਿੱਚ ਤੇਲ ਜ਼ਿਆਦਾਤਰ ਮੈਂ ਪਵਾ ਕੇ ਰੱਖਦੀ ਹੁੰਦੀ ਹਾਂ ਵੀ ਕਈ ਵਾਰੀ ਐਮਰਜੈਂਸੀ ਜ਼ਰੂਰਤ ਪੈਂਦੀ ਹੈ। ਜਦੋਂ ਵੀ ਗੇੜਾ, ਇਹ ਮੇਰੀ ਆਦਤ ਹੈਗੀ ਵੀ ਸਕੂਟਰੀ ਦੇ ਵਿੱਚ ਵੀ ਜਦੋਂ ਵੀ ਮੈਂ ਬਾਹਰ ਜਾਂਦੀ ਹਾਂ, ਸਕੂਟਰੀ ਦੇ ਵਿੱਚ ਵੀ 200 ਰੁਪਏ ਦਾ ਤੇਲ ਅਤੇ ਗੱਡੀ ਦੇ ਵਿੱਚ ਵੀ, ਉਹ ਚਾਹੇ ਆਲਰੇਡੀ ਹੋਵੇ, ਬਟ ਫਿਰ ਮੇਰੀ ਵੀ ਇੱਕ ਹੈਬਿਟ ਹੈ। ਉਸ ਤੋਂ 'ਚ ਫ੍ਰੀ ਏਅਰ ਮਿਲੀ ਸਾਨੂੰ, ਚੈੱਕ ਕਰਵਾ ਲਈ ਅਸੀਂ ਨੇ। ਇਹ ਸਰਕਾਰੀ ਪੰਪ ਤੇ, ਇਸ ਕਰਕੇ ਇਹਨਾਂ ਨੇ ਕਿਹਾ ਵੀ ਫ੍ਰੀ ਉਹ ਕਰਦੇ।
ਅਸੀਂ ਕੈਂਟੀਨ ਗਏ ਸੀਗੇ ਤੇ ਨਾਲੇ ਸਾਹਿਲ ਦਾ ਆਇਆ ਸੀਗਾ ਰਿਜਲਟ ਤੇ ਉਹ ਲੈ ਕੇ ਆਏ ਆਂਗੇ। ਫਿਰ ਅਸੀਂ ਕਿਹਾ ਵੀ ਚੱਲ ਜਿਹੜਾ ਲੰਘਣਾ ਔਖਾ, ਸਮਾਨ ਵੀ ਲੈਣਾ ਸੀ ਥੋੜ੍ਹਾ ਜਿਹਾ, ਤੇ ਫਿਰ ਅਸੀਂ ਕੈਂਟੀਨ ਜਾਏ। ਅੱਜ ਸਮਾਨ ਦਿਖਾਉਣੇ ਕੀ ਕੀ ਲੈ ਕੇ ਆਏ। ਸਾਹਿਲ ਤਾਂ ਕੋਈ ਚੀਜ਼ ਨਹੀਂ ਛੱਡਦੀ ਹੁੰਦੀ, ਫਿਰ ਜਦੋਂ ਜਿਹੜੀ ਚੀਜ਼ ਦੇਖੀ ਜਾਊ, ਉਹ ਹੀ ਚੱਕੀ ਜਾਊਗੀ। ਆਹ ਸਮਾਨ ਹੈਗਾ ਸਾਰਾ, ਝਾੜੂ ਝੂੜੂ ਸਾਰਾ ਸਮਾਨ। ਅਸੀਂ ਪੱਖਾ ਵੀ ਲਿਆਏ, ਪੱਖੇ ਵੀ ਆਏ ਸੀ, ਵੈਸੇ ਇੱਕ ਹੀ ਰਹਿ ਗਿਆ ਸੀ ਲਾਸਟ, ਤੇ ਫਿਰ ਇਹ ਵੀ ਮੈਂ ਲੈ ਲਿਆ, ਉੱਪਰ ਚੜਾਵਾਂਗੇ। ਬਾਕੀ ਹੁਣ ਅਸੀਂ ਸਮਾਨ ਸਾਰਾ ਕੱਢ ਦਿਆਂਗੇ ਤੇ ਬੱਚੇ ਲਿਆਉਣਗੇ ਕੋਈ ਬਾਸਕਟ। ਬਾਸਕਟ ਲੈ ਕੇ ਆਓ, ਅੱਗੇ ਪਈ ਆ ਭਾਂਡਿਆਂ ਦੀ। ਮੈਂ ਤਾਂ ਉੱਤੇ ਨੂੰ ਆਇਆ ਲੱਗੀ।
ਲੇਡੀ ਚ ਖੇਡਣਾ। ਨੀਚੇ ਵੀ ਦਿਖਾ ਦੇ।
ਚੱਲ, ਚੱਲ ਆ ਗਈ। ਚੱਲ।
ਆਹ ਝਾੜੂ ਵੀ ਲਿਆ। ਨਹੀਂ ਬਣਾ ਲਈ। ਚਲੋ ਦਿਓ।
ਆ ਬੋਤਲ ਕਰਤਾ ਨਾ ਕੰਮ।
ਚੱਕ ਲਓ।
ਟੋਫੂ।
ਅੰਦਰ ਹੀ ਧਰ ਲਓ, ਅੰਦਰ। ਮੰਜੇ ਤੇ ਸਿੱਟ ਲਓ।
ਮੰਜੇ ਤੇ।
ਚੱਲ ਉੱਪਰ ਧਰ ਲੈ ਇੱਥੇ। ਚਲੋ ਹਾਂ ਸੀ ਸਮਾਨ।
ਢੇਰੀ ਕਰਦਾ ਮੈਂ ਕਰਕੇ।
ਆ ਫਰਿੱਜ ਤੇ ਧਰਿਆ। ਹਾਂ ਹਾਂ।
ਆ ਸੀ ਖਾ ਲਿਆ।
ਤੇ ਖਾ ਸੀ।
ਆ ਬਿੱਲ ਆ।
ਆ ਝਾੜੂ ਲਿਆਂਦਾ ਗਾ, ਦੇਖੀ।
ਤੇ ਬਿੱਲ
ਹਾਂ, ਇਹ ਬਿੱਲ ਸਾਈਡ ਤੇ ਰੱਖ ਦਿਓ, ਉਹ ਦੋ ਚੀਜ਼ਾਂ ਦਾ ਬਿੱਲ।
ਇੱਕ ਹੋਰ ਬਿੱਲ ਆ ਮੰਮੀ, ਬਹੁਤ ਵੱਡਾ ਸਾਰਾ। ਪਰ
ਮੈਂਨੇ ਜਿਹੜਾ ਐਕਸੈਪਟ ਕੀਤਾ ਸੀ ਕਲਰ, ਉਹ ਨਹੀਂ ਹੈਗਾ। ਕਲਰ ਮੈਨੂੰ ਐ ਸੀਗਾ ਵੀ ਵਾਈਟ ਹੈ, ਇਹ ਥੋੜਾ ਇਸ ਤਰ੍ਹਾਂ ਦਾ ਗ੍ਰੇ ਕਲਰ ਦਾ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਇਹਦੀ। ਪੱਖਾ ਤਾਂ ਵੈਸੇ ਬਹੁਤ ਸੋਹਣਾ ਗਾ, ਕਲਰ ਦਾ ਥੋੜਾ ਜਿਹਾ ਹੋ ਗਿਆ ਫਰਕ। ਪਹਿਲਾਂ ਵਾਈਟ ਕਲਰ ਜਾਂ ਚਾਕਲੇਟ ਕਲਰ ਦੇ ਚੜੇ ਹੋਏ ਸੀ। ਇਸ ਤਰ੍ਹਾਂ ਦੇ ਫਰ ਨੇਗੇ। ਇਹਦੇ ਵਿੱਚ ਵੀ ਡਿਜ਼ਾਈਨਿੰਗ ਇਸੇ ਤਰ੍ਹਾਂ ਦੀ ਹੋਊਗੀ, ਉਹ ਵੀ ਖੋਲ ਕੇ ਦੇਖਦੇ ਆਂਗੇ। ਆ ਸੀਗਾ ਜਿਹੜਾ ਉੱਥੇ ਇੱਕ ਹੀ ਸੀ, ਤੇ ਨਹੀਂ ਤਾਂ ਉਹ ਕਹਿੰਦੇ ਕਾਫੀ ਸਾਰੇ ਆਏ ਹੋਏ ਸੀਗੇ, ਸਟਾਕ ਸੀਗਾ, ਪਰ ਹੁਣ ਸੇਲ ਹੋ ਗਏ ਸਾਰੇ ਗਰਮੀ ਕਰਕੇ। ਤੇ ਨਹੀਂ ਤਾਂ ਮੈਂ ਤਿੰਨ ਪੱਖੇ ਲੈ ਕੇ ਆਉਣੇ ਸੀਗੇ। ਤੇ ਹੁਣ ਇਹਦਾ ਵੀ ਮੈਂ ਦੇਖਦੀ ਹਾਂ ਖੋਲ। ਯਾਰ, ਇਸ ਕਰਕੇ ਫਿਰ ਮੈਂ ਪੱਖੇ ਵਗੈਰਾ ਦੀ ਵੀ ਜ਼ਰੂਰਤ ਪਿਆ ਕਰੂਗੀ, ਹੁਣ ਗਰਮੀ ਆ ਗਈ ਇਸ ਕਰਕੇ। ਇਸ ਤਰ੍ਹਾਂ ਦਾ ਉਹਨਾਂ ਨੇ ਕਿਹਾ ਸੀਗਾ ਵੀ ਇਹਦੀ ਹੈਗੀ ਆ, ਸਾਰਾ ਕੁਝ ਉਹਨਾਂ ਨੇ ਦਿੱਤਾ ਗਾ, ਬਿੱਲ ਵਗੈਰਾ। ਹਾਂ, ਤੇ ਉਹ ਹੈਗਾ। ਇਸ ਤਰ੍ਹਾਂ ਦਾ ਪੱਖਾ ਗਾ, ਕਾਫੀ ਮਤਲਬ ਵਧੀਆ ਲੱਗਦਾ ਦੇਖਣ ਨੂੰ ਤਾਂ। ਦੇਖੋ ਫਿਰ ਇਸ ਤਰ੍ਹਾਂ ਦੀ ਲੁੱਕ ਹੈ ਇਹਦੀ। ਪਰ ਜੇ ਕਾਸ਼ ਮੈਨੂੰ ਜ਼ਿਆਦਾ ਮਿਲ ਜਾਂਦੇ, ਵਧੀਆ ਸੀ। ਇਸ ਤਰ੍ਹਾਂ ਦਾ ਇੱਕ ਮਤਲਬ ਇੱਕ ਅਲੱਗ ਤੋਂ ਮਿਲਿਆ, ਜੇ ਇਹਦੇ ਨਾਲ ਸੈੱਟ ਤਿੰਨ ਦਾ ਮਿਲ ਜਾਂਦਾ ਫਿਰ ਵਧੀਆ ਸੀਗਾ, ਇੱਕੋ ਜਿਹੇ ਹੋ ਜਾਣੇ ਸੀ ਇਹ। ਪਰ ਕੀ ਕਰੀਏ, ਇੱਕ ਹੀ ਸੀਗਾ।
ਇਹ ਜਿਹੜਾ ਸਾਡਾ ਸੀਗਾ ਸਮਾਨ, ਬਸ ਅਸੀਂ ਨੇ ਸਾਂਭਤਾ ਸੀਗਾ, ਅਲਮਾਰੀ ਦੇ ਨੀਚੇ ਵਾਲੀ ਸਾਈਡ ਹੀ ਆਉਂਦਾ ਹੁੰਦਾ। ਇਹ ਕੋਈ ਸ਼ੋਅ ਅਪ ਨਹੀਂ, ਕਿਉਂਕਿ ਸਾਡਾ ਬਸ ਵੀ ਬੇਸਿਕ ਹੁੰਦਾ ਗਾ, ਸਾਡਾ ਸਮਾਨ ਲੈ ਕੇ ਆਉਣਾ ਹੁੰਦਾ ਸੀ ਤੇ ਬਾਕੀ ਜਿਹੜਾ ਉਹ ਵੀ ਸਮਾਨ ਬੱਚੇ ਖਾਣ ਪੀਣ ਦਾ ਜ਼ਿਆਦਾ ਲੈ ਲੈਂਦੇ ਨੇ। ਤੇ ਬਸ ਇੱਥੋਂ ਤੱਕ ਦੇ ਬਲੌਗ ਸੀਗਾ। ਤੇ ਜਿਹੜਾ ਸਮਾਨ ਸੀਗਾ ਵੀ ਪੈਕ ਕਰਿਆ ਕੇ ਪੋਲੀਥੀਨ ਦੇ ਵਿੱਚ ਇਸ ਤਰ੍ਹਾਂ ਦਾ ਅਰੇਂਜਮੈਂਟ ਮੈਂ ਕਰਦੀ ਹੁੰਦੀ ਹਾਂ ਜੀ। ਜੇ ਥੋੜ੍ਹੇ ਬਹੁਤੇ ਬਸ ਇਸ ਤਰ੍ਹਾਂ ਦੀ ਮੈਂ ਜਿਹੜਾ ਔਰਗਨਾਈਜ਼ ਕਰਦੀ ਹੁੰਦੀ ਹਾਂ। ਜੇ ਥੋੜ੍ਹੀ ਬਹੁਤੀ ਹੋਈ ਹੈਲਪਫੁਲ ਵੀਡੀਓ ਤਾਂ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you for watching.